ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਤੇ ਅੱਜ ਮੈਂ ਲੈ ਕੇ ਆਇਆ ਤੁਹਾਡੇ ਲਈ ਉਹ ਵੀਡੀਓ, ਜਿਵੇਂ ਆਪਾਂ ਪਹਿਲਾਂ ਉੱਤੇ ਕਈ ਭੈਣ ਭਰਾਵਾਂ ਨੇ ਕਿਹਾ ਸੀ ਹਨਾ ਵੀ ਸਾਰੀ ਵੀਡੀਓ ਦੇ ਵਿੱਚ ਗੱਲਾਂ ਬਾਤਾਂ ਕੀਤੀਆਂ ਨੇ, ਜੋ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਭੀੜੇ ਹੋਏ ਸੂਟ ਨੂੰ, ਤੰਗ ਹੋਏ ਸੂਟ ਨੂੰ ਖੁੱਲ੍ਹਾ ਕਿਵੇਂ ਕਰ ਸਕਦੇ ਹਾਂ ਜਿਹਦੇ ਵਿੱਚ ਮਾਰਜਨ ਨਹੀਂ ਹੈਗਾ। ਅੱਜ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਆਪਾਂ ਨੇ ਉਹ ਸੂਟ ਕਿਸ ਤਰੀਕੇ ਨਾਲ ਖੁੱਲ੍ਹਾ ਕੀਤਾ ਤੇ ਤੁਹਾਨੂੰ ਖੁੱਲ੍ਹਾ ਕਰਕੇ ਦਿਖਾਵਾਂਗੇ। ਸਾਰੀ ਵੀਡੀਓ ਦੇਖਿਓ, ਸਕਿੱਪ ਨਾ ਕਰਿਓ, ਕਿਉਂ ਬਹੁਤ ਸੂਟ ਹੁੰਦੇ ਨੇ ਆਪਣੇ ਘਰਾਂ ਦੇ ਵਿੱਚ ਪਏ ਹੁੰਦੇ ਨੇ ਜਿਨ੍ਹਾਂ ਵਿੱਚ ਮਾਰਜਨ ਬਿਲਕੁਲ ਨਹੀਂ ਹੁੰਦਾ, ਤੇ ਇਹ ਵੀਡੀਓ ਦੇਖ ਕੇ ਤੁਸੀਂ ਵੀ ਉਹ ਸੂਟਾਂ ਨੂੰ ਖੁੱਲ੍ਹਾ ਕਰ ਸਕਦੇ ਹੋ ਬਿਨ੍ਹਾਂ ਮਾਰਜਨ ਤੋਂ। ਤੇ ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜਦੇ ਨੇ, ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ। ਵੀਡੀਓ ਵਧੀਆ ਲੱਗੀ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰਿਓ। ਚਲੋ ਜੀ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਦੇਖਦੇ ਹਾਂ ਵੀ ਤੰਗ ਹੋਏ ਸੂਟ ਨੂੰ ਬਿਨ੍ਹਾਂ ਮਾਰਜਨ ਤੋਂ ਆਪਾਂ ਕਿਸ ਤਰੀਕੇ ਨਾਲ ਖੁੱਲ੍ਹਾ ਕਰ ਸਕਦੇ ਹਾਂ। ਲਓ ਜੀ, ਆਹ ਸੂਟ ਆ, ਹੁਣ ਅਮਨ ਤੁਹਾਨੂੰ ਦੱਸਣਗੇ ਵੀ ਅਮਨ ਇਹਨੂੰ ਕਿਸ ਤਰੀਕੇ ਨਾਲ ਖੁੱਲ੍ਹਾ ਕਰਨਗੇ।
ਇਹਦੇ ਲਈ ਆਪਣੇ ਕੋਲ ਨਾਲ ਦਾ ਕੱਪੜਾ ਤਾਂ ਹੈ ਨਹੀਂ ਸੀ, ਊਂ ਜਿਵੇਂ ਆਪਣੇ ਲਈ ਔਰਗੈਂਜਾ ਹੈਗਾ ਇਹਦੇ ਨਾਲ ਮਿਲਦਾ ਜੁਲਦਾ। ਤੇ ਇਹ ਆਪਾਂ ਨੇ ਟਾਈਟ ਹੈ ਸੂਟ ਉੱਪਰੋਂ ਛਾਤੀ ਤੋਂ ਤੇ ਕਮਰ ਤੋਂ। ਹਿੱਪ ਇਹਦੀ ਸਹੀ ਆ, ਹਿੱਪ 'ਚ ਕੱਪੜਾ ਹੈਗਾ ਸੀਗਾ।
ਤੇ ਇਹਦੇ ਵਿੱਚ ਮਾਰਜਨ ਬਿਲਕੁਲ ਵੀ ਨਹੀਂ ਹੈਗਾ। ਆ ਦਿਖਾਇਓ ਅਮਨ ਮਾਰਜਨ।
ਬਸ ਇਹਦੀ ਆਪਾਂ ਨੇ ਮਤਲਬ ਛਾਤੀ ਜਿਹੜੀ ਇੱਥੋਂ ਚੈਸਟ ਆ ਉਹ 20 ਇੰਚ ਕਰਨੀ ਆ, ਇਹ 19 ਇੰਚ ਹੀ ਆ।
ਠੀਕ ਆ।
ਤੇ ਕਮਰ ਆਪਾਂ ਨੇ ਕਰਨੀ ਆ 17 ਇੰਚ ਜਿਹੜੀ, ਇੱਥੋਂ 18.5 ਹੈਗਾ ਇਹ। ਤੇ ਬਾਕੀ ਹਿੱਪ ਹੈਗੀ, ਹਿੱਪ ਤੇ ਕੱਪੜਾ ਹੈਗਾ। ਤੇ ਇਹਦੇ ਆਪਾਂ ਜਿਵੇਂ ਆਹ ਵਾਲਾ ਔਰਗੈਂਜਾ ਹਨਾ, ਇਹਦਾ ਇੱਥੇ ਨਾਲ ਮੈਚ ਕਰਦਾ ਇਹ, ਤੇ ਇਹਨੇ ਸਿਲਾਈ ਦੇ ਵਿੱਚ ਹੀ ਆ ਜਾਣਾ ਉੱਪਰੋਂ, ਤਾਂ ਇੱਥੋਂ ਆਪਣੇ ਇੰਨਾ ਦਿਖਾਈ ਦਿੰਦਾ ਨਹੀਂ ਹੈਗਾ। ਤੇ ਇਹਦੇ ਆਪਾਂ ਇੱਥੇ ਅਟੈਚ ਕਰਾਂਗੇ, ਜੋੜ ਪਾਵਾਂਗੇ। ਇਸ ਤਰ੍ਹਾਂ ਆਪਾਂ ਇਹਦੇ ਪੀਸ ਕਟਿੰਗ ਕਰ ਲਾਂਗੇ, ਮਤਲਬ 3-3 ਇੰਚ ਦੇ ਪੀਸ ਆਪਾਂ ਇਹਦੇ ਨਾਲ ਅਟੈਚ ਕਰ ਦਾਂਗੇ।
ਵੀ ਜਿੰਨਾ ਇੰਨਾ ਖੁੱਲ੍ਹਾ ਕਰਨਾ ਉਹਦੇ ਅਕੋਰਡਿੰਗ।
ਹਾਂ, ਉਹ ਤਾਂ ਵਿੱਚ ਐ ਵੀ ਮਾਰਜਨ ਵਿੱਚ ਰਹਿ ਜੂਗਾ, ਖੁੱਲ੍ਹਾ ਤਾਂ ਹੁਣ ਆਪਾਂ ਨੇ 20 ਇੰਚ ਹੀ ਕਰਨਾ ਉੱਥੋਂ।
ਹਾਂ, ਵੀ ਵੱਧ ਦਾ ਆਪਾਂ ਨੂੰ ਇਹ ਫਾਇਦਾ ਵੀ ਕਦੇ ਜੇ ਦੁਬਾਰੇ ਵੀ ਖੁੱਲ੍ਹਾ ਕਰਨਾ ਪਿਆ, ਉਹ ਫਿਰ ਆਪਾਂ ਨੂੰ ਕੰਮ ਆ ਜਾਊਗਾ ਹਨਾ।
ਹਾਂ, ਊਂ ਤਾਂ ਇਹ ਬਹੁਤ ਪੁਰਾਣਾ ਸੂਟ ਆ, ਚਲੋ ਐਂ ਵੀ ਘਰੇ ਪਾਉਣ ਦੇ ਕੰਮ ਆ ਜਾਊਗਾ।
ਹਾਂ, ਬਾਕੀ ਇਹਨੇ ਲਾਈਟ ਕਲਰ ਦਾ।
ਇੰਨੇ ਇੰਨੇ ਪੀਸ ਆਪਾਂ ਇਹਦੇ ਕਟਿੰਗ ਕਰ ਲਾਂਗੇ। 4 ਪੀਸ ਕਟਿੰਗ ਕਰਾਂਗੇ, ਕਿਉਂਕਿ ਇਹਦੇ ਇੱਧਰਲੀ ਸਾਈਡ 2 ਪੀਸ ਲੱਗਣਗੇ, 2 ਪੀਸ ਉੱਧਰਲੀ ਸਾਈਡ ਲੱਗਣਗੇ। ਬਾਕੀ ਆਪਾਂ ਤੁਹਾਨੂੰ ਲਾ ਕੇ ਦਿਖਾਉਂਦੇ ਹਾਂ।
ਹਾਂ, ਬਾਕੀ ਇਹਦੇ 4 ਪੀਸ ਕਰ ਲਾਂਗੇ। ਕਿੰਨੇ ਕਿੰਨੇ ਇੰਚ ਦੇ ਕਰੇ ਨੇ ਉਹਨੇ ਇਹ?
3-3 ਇੰਚ ਦੇ।
ਲਓ ਜੀ, ਇਹਨੂੰ ਫਿਰ ਆਪਾਂ ਚਾਰ ਹਿੱਸਿਆਂ ਵਿੱਚ ਕੱਟ ਲਾਂਗੇ, ਜਿਵੇਂ ਆਪਾਂ ਦੋਨੇ ਪਾਸੇ ਹੈ ਨਾ ਦੋ ਦੋ ਪੀਸ ਲਾਉਣੇ ਨੇ, ਜਿਵੇਂ ਅਮਨ ਨੇ ਤੁਹਾਨੂੰ ਦੱਸਿਆ। ਲਓ ਜੀ, ਅਮਨ ਨੇ ਆ ਚਾਰ ਪੀਸ ਵੱਖ-ਵੱਖ ਕਰ ਲਏ ਨਾ, ਕੈਂਚੀ ਨਾਲ ਕੱਟ ਲਏ, ਤੇ ਹੁਣ ਇਹਨਾਂ ਨੂੰ ਨਾਲ ਸੂਟ ਦੇ ਅਟੈਚ ਕਰਨਗੇ ਦੋਨੇ ਪਾਸੇ, ਮਤਲਬ ਦੋ ਦੋ ਪੀਸ। ਤੁਸੀਂ ਵੀਡੀਓ ਨਾਲ ਬਣੇ ਰਹੋ, ਸਕਿੱਪ ਨਾ ਕਰਿਓ। ਲਓ ਜੀ, ਅਮਨ ਇਹਨਾਂ ਪੀਸਾਂ ਨੂੰ ਇਸ ਤਰੀਕੇ ਨਾਲ ਅਟੈਚ ਕਰਨਗੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਨਾ ਵੀ ਦੋਨੇ ਪਾਸੇ ਦੋ ਦੋ ਪੀਸ। ਇਸ ਤਰ੍ਹਾਂ ਅਮਨ ਸਿਉਣ ਲਾ ਲੈਣਗੇ ਇਹਨਾਂ ਨੂੰ। ਲਓ ਜੀ, ਅਮਨ ਨੇ ਇੱਕ ਪੀਸ ਤਾਂ ਲਾ ਦਿੱਤਾ, ਜੋ ਤੁਹਾਨੂੰ ਅਮਨ ਦਿਖਾਉਣਗੇ ਇੱਧਰ ਖੋਲ ਕੇ ਦਿਖਾਇਓ ਅਮਨ। ਆ ਦੇਖੋ, ਇਸ ਤਰੀਕੇ ਨਾਲ ਲਾਇਆ। ਇਸ ਤਰੀਕੇ ਨਾਲ ਹੀ ਆਪਾਂ ਦੂਜਾ ਪੱਲਾ ਲਾਵਾਂਗੇ ਇਹਦੇ ਨਾਲ। ਇਸ ਤਰੀਕੇ ਨਾਲ ਹੀ ਅਮਨ ਦੂਜਾ ਪੱਲਾ ਵੀ ਨਾਲ ਅਟੈਚ ਕਰ ਲੈਣਗੇ ਸੀਨ ਲਾ ਕੇ। ਆ ਦੇਖੋ, ਇੱਕ ਪੱਲਾ ਇੱਧਰ ਲੱਗ ਚੁੱਕਿਆ, ਇੱਕ ਅਮਨ ਨੇ ਦੂਜੀ ਸਾਈਡ ਲਾ ਲਿਆ। ਇਹ ਮੰਨ ਕੇ ਚੱਲੋ ਜਿਵੇਂ ਆਪਣਾ ਸੂਟ ਦੋ ਪੱਲਿਆਂ ਦਾ ਹੁੰਦਾ ਨਾ, ਜਿਹੜਾ ਜਿਵੇਂ ਨਿਚਲਾ ਪੱਲਾ ਲਾ ਲਓ ਹੈ ਨਾ, ਵੀ ਉਹਦੇ ਦੋਨੇ ਪਾਸੇ ਅਮਨ ਨੇ ਆਹ ਕੱਪੜਾ ਲਾਤਾ। ਹੁਣ ਜਿਹੜਾ ਉਹਦਾ ਉੱਪਰਲਾ ਹਿੱਸਾ ਸੂਟ ਦਾ, ਹੁਣ ਉਹਦੇ ਵੀ ਇਸ ਤਰੀਕੇ ਨਾਲ ਦੋਨੇ ਪਾਸੇ ਇਹ ਕੱਪੜਾ ਲਾਇਆ ਜਾਊਗਾ। ਆਹ ਦੇਖੋ, ਜਿਵੇਂ ਇੱਦਾਂ ਹੀ ਜਿਵੇਂ ਆਪਾਂ ਆਖਿਆ ਸੀ ਤੁਹਾਨੂੰ ਵੀ ਦੋਨੇ ਪਾਸੇ ਦੋ ਦੋ ਪੱਲੇ ਲਾਉਣੇ ਨੇ ਆਪਾਂ ਨੇ। ਇਸੇ ਤਰੀਕੇ ਨਾਲ ਉਹਨਾਂ ਨਾ ਉੱਪਰਲੇ ਹਿੱਸੇ 'ਤੇ ਲਾਤੇ ਦੋ ਪੱਲੇ, ਲੈਫਟ ਰਾਈਟ ਹੈ ਨਾ, ਨਿਚਲੇ 'ਤੇ ਵੀ ਲੈਫਟ ਰਾਈਟ ਦੋਨੇ ਪਾਸੇ ਦੋ ਦੋ ਪੱਲੇ ਲਾ ਦੇਣਗੇ। ਲਓ ਜੀ, ਅਮਨ ਨੇ ਦੋਨੀ ਸਾਈਡ ਦੋ ਦੋ ਪੱਲੇ ਨਾਲ ਅਟੈਚ ਕਰ ਦਿੱਤੇ ਨੇ। ਆਹ ਤੁਸੀਂ ਦੇਖ ਸਕਦੇ ਹੋ ਜੀ, ਇੱਧਰ ਆ ਦੋ ਪੱਲੇ ਆ ਗਏ ਨਾ ਉੱਪਰਲੇ ਹਿੱਸੇ ਤੇ ਨਿਚਲੇ ਹਿੱਸੇ ਤੇ, ਆ ਉੱਪਰਲਾ ਆ ਨਿਚਲਾ। ਹੁਣ ਅਮਨ ਇਹਨਾਂ ਪੱਲਿਆਂ ਨੂੰ ਅਟੈਚ ਕਰ ਦੇਣਗੇ ਇਸ ਤਰੀਕੇ ਨਾਲ ਹੀ। ਆਹ ਤੁਸੀਂ ਦੇਖ ਸਕਦੇ ਹੋ ਨਾ, ਇੱਧਰਲੀ ਸਾਈਡ ਦੋ ਪੱਲੇ ਆ ਗਏ, ਉੱਪਰਲੇ ਤੇ ਆਪਾਂ ਨੇ ਅਟੈਚ ਕੀਤਾ ਤੇ ਨਿਚਲੇ ਤੇ। ਆਹ ਦੇਖੋ, ਨਾਲ ਮਿਲਦਾ ਜੁਲਦਾ ਕੱਪੜਾ ਇਹ ਔਰਗੈਂਜਾ ਦਾ ਹੈ ਨਾ ਹੁਣ।
ਹੂੰ।
ਹਾਂ, ਹੁਣ ਅਮਨ ਇਹਨਾਂ ਨੂੰ ਅਟੈਚ ਕਰਨਗੇ। ਇਹ ਵੱਧ ਕੱਪੜਾ ਤਾਂ ਲੈਤਾ ਵੀ ਕੱਲ੍ਹ ਨੂੰ ਵੀ ਕਦੇ ਹੈ ਨਾ ਦੁਬਾਰੇ ਸੂਟ ਖੁੱਲ੍ਹਾ ਕਰਨਾ ਪੈਂਦਾ ਤਾਂ ਉਹ ਵਿੱਚ ਮਾਰਜਨ ਰਹਿ ਜਾਏਗਾ।
ਜਿਹੜਾ ਬੇਫਾਲਤੂ ਜਿਹਾ ਜਿਵੇਂ ਇੱਧਰ ਆ, ਇਹ ਕਟਿੰਗ ਕਰ ਦਾਂਗੇ।
ਠੀਕ ਆ। ਹੁਣ ਅਮਨ ਹੈ ਨਾ ਇੱਦਾਂ ਇਹਨਾਂ ਦੇ ਸਿਉਣ ਲਾ ਦੇਣਗੇ। ਇਹ ਅਮਨ ਨੇ ਜਿੰਨਾ ਖੁੱਲ੍ਹਾ ਕਰਨਾ ਨਾ, ਉਹਦੇ ਅਕੋਰਡਿੰਗ ਅਮਨ ਨਿਸ਼ਾਨੀ ਲਾ ਰਹੇ ਨੇ ਵੀ ਉਹਦੇ ਅਕੋਰਡਿੰਗ ਹੈ ਨਾ ਵੀ ਸਿਉਣ ਮਾਰੀ ਜਾਊਗੀ। ਬਾਕੀ ਤੁਸੀਂ ਹੈ ਨਾ ਇਹ ਦੇਖ ਰਹੇ ਹੋਗੇ ਵੀ ਇਹ ਜਿਵੇਂ ਪਤਲਾ ਕੱਪੜਾ, ਇਹ ਐਂ ਆ ਵੀ ਇਹ ਸੂਟ 'ਤੇ ਅਮਨ ਨੇ ਲੋਨ ਵੀ ਲਾਉਣੀ ਆ, ਕਿਉਂਕਿ ਕਾਫੀ ਪੁਰਾਣਾ ਸੂਟ ਆ ਇਹ।
ਵਿਆਹ ਤੋਂ ਪਹਿਲਾਂ ਦਾ ਸੂਟ ਆ, ਇਹ ਵਿਦਆਊਟ ਲੋਨ ਬਣਿਆ ਹੋਇਆ। ਤੇ ਅੱਜ ਵਾਲਾ ਆਪਾਂ ਤੁਹਾਨੂੰ ਸਿਰਫ ਖੁੱਲ੍ਹਾ ਕਰਨਾ ਦੱਸਦੇ ਹਾਂ, ਤੇ ਇਹ ਤੋਂ ਬਾਅਦ ਵੀਡੀਓ ਪਾਵਾਂਗੇ ਆਪਾਂ ਹੈ ਨਾ, ਇਹ 'ਤੇ ਲੋਨ ਵੀ ਲਾਵਾਂਗੇ ਤੇ ਉਹਦੀ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਇਹ ਘਰੇ ਪਾਉਣ ਵਾਸਤੇ ਬਣਾਇਆ ਜਾ ਰਿਹਾ ਵੀ ਤਾਂ ਕਈ ਵਾਰ ਹੈ ਨਾ ਤੁਸੀਂ ਸੋਚੋ ਵੀ ਇਹ ਪਤਲਾ ਜਿਹਾ ਕੱਪੜਾ ਲਾਇਆ ਹੋਇਆ ਮਿਲਦਾ ਜੁਲਦਾ। ਆਪਾਂ ਜੇਕਰ ਕਈ ਸੂਟ ਆਪਣੇ ਵੀ ਵਧੀਆ ਹੁੰਦੇ ਨੇ, ਮਹਿੰਗੇ ਹੁੰਦੇ ਨੇ, ਮਾਰਜਨ ਨਹੀਂ ਹੁੰਦਾ ਨਾ ਵੀ ਬਾਹਰ ਵੀ ਪਾਉਂਦੇ ਆਪਾਂ, ਤਾਂ ਆਪਾਂ ਉਹ ਸੂਟ ਦੇ ਨਾਲ ਦਾ ਮਿਲਦਾ ਜੁਲਦਾ ਕੱਪੜਾ ਬਾਜ਼ਾਰ 'ਚੋਂ ਲਿਆ ਸਕਦੇ ਹਾਂ, ਜਾਂ ਕਈ ਵਾਰ ਘਰੇ ਪਿਆ ਹੁੰਦਾ ਨਾ, ਮਤਲਬ ਸੇਮ ਕਲਰ ਦਾ ਵੀ ਉੱਦਾਂ ਦਾ ਆਪਾਂ ਲਾ ਸਕਦੇ ਹਾਂ। ਫਿਰ ਐਂ ਵੀ ਉਹ ਓਨਾ ਸ਼ੋ ਪਤਾ ਵੀ ਨਹੀਂ ਲੱਗਦਾ। ਜਿਵੇਂ ਹੁਣ ਇਹ ਥੋੜ੍ਹਾ ਜਿਹਾ ਪਤਲਾ ਆ ਗਿਆ, ਚਲੋ ਬਾਕੀ ਇਹਦੇ ਵਿੱਚ ਲੋਨ ਲੱਗੂਗੀ ਹੈ ਨਾ, ਇਹ ਘਰੇ ਪਾਉਣਾ ਸੂਟ।
ਬਾਕੀ ਇਹ ਜਿਹੜਾ ਕੱਪੜਾ ਲਗਾਇਆ ਹੈ, ਸਿਰਫ ਇੱਕ ਐ ਵੀ ਸਿਲਾਈ ਲਾਉਣ ਵਾਸਤੇ ਕੱਪੜਾ ਘੱਟ ਸੀ, ਉਹਦੇ ਕਰਕੇ ਲਾਉਣਾ ਪੈ ਗਿਆ। ਵੈਸੇ ਤਾਂ ਇਹ ਸਿਲਾਈ ਦੇ ਵਿੱਚ ਹੀ ਆ ਜਾਊਗਾ ਉੱਪਰੋਂ, ਜਿੱਥੇ ਆਪਾਂ ਨੇ ਸਿਲਾਈ ਇਹਦੀ ਫਿਟਿੰਗ ਦੀ ਲਾਉਣੀ ਹੈ ਨਾ, ਉਹਦੇ ਵਿੱਚ ਹੀ ਆ ਜਾਣਾ ਇਹਨੇ।
ਹਾਂ, ਅੱਛਾ ਵਿੱਚ ਆ ਜਾਊਗਾ ਨਾ ਉਹ।
ਆ ਜਿਵੇਂ ਹੁਣ ਆਪਾਂ ਆਹ ਸਿਲਾਈ ਲਾ ਕੇ ਦਿਖਾ ਦਿੰਦੇ ਹਾਂ, ਉਸ ਤੋਂ ਬਾਅਦ ਤਾਂ ਆਪਾਂ ਇਹਦੀ ਲਾਈਨਿੰਗ ਵੀ ਲਾਉਣੀ ਹੈ ਨਾ, ਤੇ ਬਾਕੀ ਇਹਦੀ ਫਿਟਿੰਗ ਆਪਾਂ ਲਾਈਨਿੰਗ ਲਾਉਣ ਤੋਂ ਬਾਅਦ ਕਰਾਂਗੇ ਸਾਰੀ।
ਹਾਂ ਹਾਂ ਹਾਂ, ਤੇ ਉਹਦੇ ਅਕੋਰਡਿੰਗ ਉਹਨੇ ਸਿਉਣ ਲਾ ਲਈ ਜਿੰਨਾ ਕੁ ਉਹ ਕਰਨਾ। ਤੇ ਜੋ ਇਹ ਇੱਧਰ ਉਹਨੇ ਕੱਪੜਾ ਲਾਇਆ ਹੈ ਨਾ, ਇਹ ਇੰਨਾ ਖੁੱਲ੍ਹਾ ਹੋ ਜਾਊਗਾ ਜਿੱਥੇ ਅਮਨ ਸਿਉਣ ਲਾ ਰਹੇ ਨੇ। ਤੇ ਮਾਰਜਨ ਇੱਥੇ ਹੈ ਨਹੀਂ ਸੀਗਾ, ਇਹ ਕੱਪੜਾ ਲਾਏ ਦਾ ਆਪਾਂ ਨੂੰ ਇੰਨਾ ਫਾਇਦਾ ਹੋ ਗਿਆ ਵੀ ਇੰਨੇ 'ਤੇ ਸੀਨ ਲੱਗ ਜੂਗੀ। ਜੋ ਇੱਧਰ ਕੱਪੜਾ ਵਧੂਗਾ ਹੈ ਨਾ ਥੋੜ੍ਹਾ ਮੋਟਾ, ਉਹ ਐ ਵੀ ਕੱਲ੍ਹ ਨੂੰ ਵੀ ਆਪਾਂ ਨੇ ਜਦੋਂ ਕਈ ਵਾਰ ਖੁੱਲ੍ਹਾ ਕਰਨਾ ਉਦੋਂ ਕੰਮ ਆ ਜਾਊਗਾ। ਆਹ ਦੇਖੋ, ਆਹ ਕੱਪੜੇ 'ਤੇ ਇੱਥੇ ਸੀਨ ਲਾਈ ਗਈ ਆ।
ਬਾਕੀ ਇਹਨੂੰ ਕਟਿੰਗ ਕਰ ਦਾਂਗੇ ਆਪਾਂ, ਜਿਵੇਂ ਹੁਣ ਇਹ ਬਾਹਲਾ ਵੀ ਜ਼ਿਆਦਾ ਜਿਵੇਂ ਸੋ ਵਿੱਚ ਦਿਖ ਰਿਹਾ ਜ਼ਿਆਦਾ ਆ ਵੀ ਇਹ।
ਹਾਂ, ਜ਼ਿਆਦਾ ਵਧੂਗਾ। ਹਾਂ, ਜਿਵੇਂ ਮੈਂ ਤੁਹਾਨੂੰ ਆਖਿਆ ਸੀਗਾ ਨਾ ਵੀ ਜਿਵੇਂ ਕਈ ਵਾਰ ਆਪਣਾ ਕੋਈ ਮਹਿੰਗਾ ਸੂਟ ਹੁੰਦਾ, ਉਹਦੇ ਅੰਦਰ ਮਾਰਜਨ ਨਾ ਹੋਵੇ, ਮਤਲਬ ਐਂ ਲਾ ਲਓ ਵੀ ਬਿਲਕੁਲ ਕਈ ਵਾਰ ਉਹਦੇ 'ਤੇ ਉਹੋ ਜਿਹੇ ਡਿਜ਼ਾਇਨ ਦਾ ਨਹੀਂ ਮਿਲਦਾ ਕੱਪੜਾ, ਤਾਂ ਬਿਲਕੁਲ ਸੇਮ ਕਲਰ ਦਾ ਕੱਪੜਾ ਲਿਆ ਕੇ ਆਪਾਂ ਉਹ ਨਾਲ ਅਟੈਚ ਕਰਕੇ ਆਪਾਂ ਖੁੱਲ੍ਹਾ ਕਰ ਸਕਦੇ ਹਾਂ, ਜਿਹਦਾ ਐਂ ਵੀ ਲਾ ਲਓ ਵੀ ਉਹਦੀ ਜੱਜਮੈਂਟ ਵੀ ਨਹੀਂ ਹੋਣੀ ਫਿਰ ਬਿਲਕੁਲ ਵੀ।
ਬਾਕੀ ਆਪਾਂ ਇਹਨੂੰ ਸਿੱਧਾ ਕਰਕੇ ਦਿਖਾਉਂਦੇ, ਫਿਰ ਇਹਦੇ ਲਾਈਨਿੰਗ ਲਾਵਾਂਗੇ, ਲਾਈਨਿੰਗ ਲਾ ਕੇ ਪ੍ਰੋਪਰ, ਬਿਲਕੁਲ ਪ੍ਰੋਪਰ ਤਰੀਕੇ ਨਾਲ ਆਪਾਂ ਨੂੰ।
ਹਾਂ, ਸਿੱਧਾ ਕਰਕੇ ਤੁਹਾਨੂੰ ਦਿਖਾਉਂਦੇ ਹਾਂ। ਹਾਂ, ਉਹਦੀ ਵੀਡੀਓ ਵੀ ਬਣਾਵਾਂਗੇ ਆਪਾਂ।
ਇਹ ਦੇਖੋ, ਇੰਨਾ ਇੰਨਾ ਕੁ ਬਾਹਰ ਆਇਆ ਬਸ ਇਹ,
ਆ ਦੇਖੋ, ਇੱਧਰਲੀ ਸਾਈਡ ਇਹ ਉਰੇ ਮਾਰਜਨ ਨਹੀਂ ਹੈਗਾ ਸੀ ਇਹਦੇ, ਆ ਇੰਨਾ ਕੁ ਬਾਹਰ ਆ ਗਿਆ।
ਇੰਨਾ ਕਿ ਉੱਧਰਲੀ ਸਾਈਡ ਆਇਆ ਬਸ।
ਹਾਂ, ਬਾਕੀ ਇੱਧਰ ਆ ਗਿਆ ਦੇਖੋ। ਤੇ ਇਹਦੇ ਆਪਾਂ ਲਾਈਨਿੰਗ ਲਾਉਣਗੇ ਅਮਨ, ਠੀਕ ਆ। ਲਾਈਨਿੰਗ ਲਾ ਕੇ ਇਹ ਆਪਾਂ ਤੁਹਾਨੂੰ ਦਿਖਾਉਣ ਦੇ ਵਾਸਤੇ ਹੈ ਨਾ ਵੀ ਇਹ 'ਤੇ ਸਿਉਣਾ ਲਾਈਆਂ ਨੇ ਕੱਚੀਆਂ, ਤੇ ਇਹ 'ਤੇ ਲਾਈਨਿੰਗ ਲਾਉਣਗੇ ਅਮਨ, ਤੇ ਉਦੋਂ ਬਾਅਦ ਆਪਾਂ ਉਹ ਲਾਈਨਿੰਗ ਵਾਲੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਅਮਨ ਕਿੰਨਾ ਪੁਰਾਣਾ ਸੂਟ ਹੈ ਇਹ?
ਇਹ ਹੈਗਾ 20-22 ਸਾਲ ਪੁਰਾਣਾ।
ਹਾਂ, ਇਹ ਅਮਨ ਦੇ ਕੁਆਰੇ, ਜਦੋਂ ਅਮਨ ਅਨਮੈਰਿਡ ਤੀ ਉਦੋਂ ਦਾ ਸੂਟ ਹੈ ਇਹ। ਤੇ ਤੁਸੀਂ ਦੇਖੋ ਨਾ ਉਹ ਟਾਈਮ ਤੇ ਇਹਤੇ ਲੋਨ ਵੀ ਨਹੀਂ ਲਾਈ, ਵਿਦਆਊਟ ਲੋਨ ਹੀ ਸਿਉਂਤਾ ਹੋਇਆ ਇਹ।
ਇੰਟਰਲੋਕ ਵੀ ਨਹੀਂ ਕੀਤੀ ਹੋਈ ਸੀ।
ਹਾਂ, ਤੇ ਇਹ ਤੋਂ ਬਾਅਦ ਅਮਨ ਇਹ 'ਤੇ ਲੋਨ ਲਾ ਕੇ ਹੈ ਨਾ ਤੁਹਾਨੂੰ ਸੂਟ ਪਾ ਕੇ ਵੀ ਦਿਖਾਉਣਗੇ। ਤੇ ਹੁਣ ਇਹ ਜਿੰਨਾ ਜਿੰਨਾ ਕੁ ਭੀੜਾ ਸੀਗਾ ਨਾ ਵੀ ਉਹ ਆਪਣੇ ਕੱਪੜਾ ਅਟੈਚ ਕਰਕੇ ਇਹਨੂੰ ਖੁੱਲ੍ਹਾ ਕਰ ਲਿਆ, ਹੁਣ ਇਹ ਪੈਂਦਾ ਹੋ ਗਿਆ ਸੂਟ। ਬਸ ਇਹਦੇ 'ਤੇ ਕੀ ਘਾਟ ਰਹਿ ਗਈ, ਇਹ 'ਤੇ ਲੋਨ ਲਾਉਣੀ ਰਹਿ ਗਈ। ਉਹ ਅਗਲੀ ਵੀਡੀਓ ਦੇ ਵਿੱਚ ਆਪਾਂ ਲੋਨ ਲਾ ਕੇ ਹੈ ਨਾ ਅਮਨ ਤੁਹਾਨੂੰ ਪਾ ਕੇ ਦਿਖਾਉਣਗੇ ਵੀ ਇਹਦੀ ਕਿੰਨੀ ਵਧੀਆ ਫਿਟਿੰਗ ਹੋ ਗਈ। ਤੇ ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ ਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਮੈਂ ਦੇਖਦਾ ਹੁੰਦਾ ਨਾ ਵੀ ਜਿਵੇਂ ਆਪਾਂ ਉਹ ਵੀਡੀਓ ਦੇ ਵਿੱਚ ਦੇਖਦੇ ਹੁੰਦੇ ਵੀ ਕਿੰਨੇ ਆਪਣੇ ਸਬਸਕ੍ਰਾਈਬਰ ਦੇਖ ਰਹੇ ਨੇ, ਤੇ ਨੋਟ ਸਬਸਕ੍ਰਾਈਬਰ ਜਿਹੜੇ ਹੁੰਦੇ ਨੇ ਨਾ ਵੀ ਬਹੁਤ ਭੈਣ ਭਰਾ ਜੇ ਦੇਖਦੇ ਨੇ ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ। ਮੈਂ ਤੁਹਾਡੇ ਅੱਗੇ ਰਿਕੁਐਸਟ ਕਰਦਾ ਨਾ ਵੀ ਤੁਸੀਂ ਵੀ ਚੈਨਲ ਨੂੰ ਆਹ ਸਬਸਕ੍ਰਾਈਬ ਕਰਿਆ ਕਰੋ ਤੇ ਬੈਲ ਆਈਕਨ ਨੂੰ ਵੀ ਦੱਬਿਆ ਕਰੋ। ਵਧੀਆ ਲੱਗੀ ਤਾਂ ਲਾਈਕ ਵੀ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਵੀ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਤੇ ਸਾਨੂੰ ਸੁਝਾਅ ਵੀ ਦਿਆ ਕਰੋ ਵੀ ਅਸੀਂ ਕਿਸ ਟੌਪਿਕ ਉੱਤੇ ਵੀਡੀਓ ਬਣਾਈਏ। ਸਤਿ ਸ਼੍ਰੀ ਅਕਾਲ ਜੀ।